ਲਓ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਨਸਾ ਸ਼ਹਿਰ ਦੀ ਉਹ ਸ਼ਾਪ ਦੇ ਉੱਤੇ ਜਿੱਥੋਂ ਤੁਸੀਂ ਬਹੁਤ ਹੀ ਸਸਤੇ ਰੇਟਾਂ ਤੇ ਵਧੀਆ suit ਕੁਆਲਿਟੀ ਦੇ ਖਰੀਦ ਸਕਦੇ ਹੋ। ਜਿਵੇਂ ਕਿ 5 ਮੀਟਰ suit ਬੁਟੀਕਾਂ ਵਾਲਾ ਸਿਰਫ ਤੇ ਸਿਰਫ 100 ਰੁਪਏ ਦਾ ਤੁਸੀਂ ਖਰੀਦ ਸਕਦੇ ਹੋ। ਇਹ ਬੱਸ ਸਟੈਂਡ ਤੋਂ 1 ਵੇ ਰੋਡ ਦੇ ਉੱਤੇ ਬਾਈ ਹੁਣੀਆਂ ਦੀ ਨਵੀਂ ਸ਼ਾਪ ਖੁੱਲੀ ਹੈ, ਨਿਰਵਾਨ ਕਲਾਥ ਹਾਊਸ ਮਾਨਸਾ। ਤੁਸੀਂ ਸਾਡੀ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸਕਿੱਪ ਨਾ ਕਰਿਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਵੱਡਾ ਫਾਇਦਾ ਹੋ ਜਾਣਾ। ਯਾਰਾਂ ਦੋਸਤਾਂ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਨੰਬਰ ਦਿੱਤਾ ਹੋਇਆ ਬਾਈ ਹੁਣੀਆਂ ਦਾ, ਜਾਣਕਾਰੀ ਤੁਸੀਂ ਲੈ ਸਕਦੇ ਹੋ।
ਆਹ ਦੁਪੱਟਾ ਚੈੱਕ ਕਰੋ ਪਹਿਲਾਂ, ਕਿੰਨਾ ਪਿਆਰਾ ਦੁਪੱਟਾ ਦੇਖੋ। ਇਹ ਕਿਹੜਾ ਸਟਾਫ ਆਪਣੇ
ਹਾਂਜੀ, ਇਹ ਵੀਰੇ ਆਪਣੇ ਕੋਲ ਸਿਲਕ ਦਾ ਸਟੱਫ ਹੈ।
ਜੀ ਭੈਣੇ?
ਹਾਂਜੀ ਹਾਂਜੀ, ਆਹ ਦੇਖੋ ਜੀ ਪੀਸ, ਇਹ ਕ੍ਰਸ਼ ਦੇ ਵਿੱਚ ਰਹੂਗਾ ਜੀ।
ਜੀ ਚੈੱਕ ਕਰ ਲਓ ਤੁਸੀਂ ਵਰਕ।
ਸਿਲਕ ਕ੍ਰਸ਼ ਦੇ ਵਿੱਚ ਇਹ ਪੀਸ ਰਹਿਣ ਵਾਲਾ ਜੀ।
ਜੀ ਭੈਣੇ,
ਬਾਕੀ ਇਹ suit ਆਪਾਂ ਬੁਟੀਕ ਤੋਂ ਤਿਆਰ ਕਰਵਾਏ ਨੇ ਵੀਰੇ।
ਜੀ ਭੈਣੇ,
ਇਹਦੇ ਵਿੱਚ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਕਲਰ ਨੇ, ਤੁਸੀਂ ਦੇਖ ਸਕਦੇ ਹੋ।
ਓਕੇ
ਉਹ ਵੀ ਸਾਰਾ ਵਰਕ ਆਰਕੰਡੀ ਦਾ ਕੀਤਾ ਹੋਇਆ, ਜੋ ਵੀ ਇਹਦੀ ਸ਼ਰਟ ਹੈ।
ਜੀ ਭੈਣੇ,
ਪਰਪਲ ਜਿਹਾ ਕਲਰ ਆ, ਦੇਖੋ ਬਹੁਤ ਪਿਆਰਾ ਕਲਰ ਹੈ। ਰਸ਼ੀਆ ਬ੍ਰਾਂਡ ਦਾ ਖੁਸ਼ਬੂ ਵਾਲਾ ਕੱਪੜਾ ਹੈ ਜੀ ਇਹ।
ਓਕੇ
ਲੈ ਕੇ ਆਏ ਦੇਖੋ, ਇਹ ਬਰਬਰੀ ਦਾ ਜੀ, ਇਹ ਵੀ ਰਸ਼ੀਆ ਬ੍ਰਾਂਡ ਹੀ ਰਹੂਗਾ ਵੀਰੇ।
ਜੀ
ਇਹਦੀ ਬਾਟਮ ਵੀ ਚੈੱਕ ਕਰਾਓ, ਬਾਟਮ ਤੇ ਵਰਕ ਦੇਖੋ,
ਜੀ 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 ਜੀ।
ਮੋਤੀਆਂ ਦਾ ਕੰਮ ਕੀਤਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆ ਮਾਨਸਾ ਸ਼ਹਿਰ ਦੇ ਵਿੱਚ ਨਿਰਵਾਨ ਕਲਾਥ ਹਾਊਸ ਤੇ। ਇੱਥੇ ਤੁਹਾਨੂੰ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਰੇਟ ਦੱਸਾਂਗੇ। ਬਾਈ ਹੁਣੀਆਂ ਨੇ ਨਵਾਂ ਕੰਮ ਸਟਾਰਟ ਕੀਤਾ, ਬਹੁਤ ਰੇਟ ਘੱਟ ਨੇ ਬਾਜ਼ਾਰਾਂ ਨਾਲੋਂ। ਹਾਂਜੀ, ਕਿੰਨਾ ਕੁ ਰੇਟ ਘੱਟ ਆ ਬਾਈ ਜੀ ਆਪਣਾ?
ਬਾਈ ਅੱਧੋ ਅੱਧ ਦਾ ਫਰਕ ਆ ਆਪਣਾ ਬਾਜ਼ਾਰ ਦੇ ਰੇਟ ਨਾਲ।
ਅੱਧੋ ਅੱਧ ਦਾ ਕਹਿੰਦੇ, ਅੱਧੋ ਅੱਧ ਦਾ ਰੇਟ ਦਾ ਫਰਕ ਆ ਬਾਈ ਹੁਣੀਆਂ ਦਾ। ਤੁਸੀਂ ਆ ਕੱਪੜੇ ਦਾ ਖਲਾਰਾ ਦੇਖ ਲਓ ਕਿੰਨਾ, ਹਰ ਇੱਕ ਪ੍ਰਕਾਰ ਦੀ ਤੁਹਾਨੂੰ ਇੱਥੋਂ ਵੈਰਾਈਟੀ ਮਿਲ ਜੂਗੀ। ਹਰ ਇੱਕ ਵੈਰਾਈਟੀ ਮਿਲ ਜੂਗੀ ਜੀ, ਸਾਰੀ ਵੈਰਾਈਟੀ ਮਿਲ ਜੂ।
ਹਾਂਜੀ ਵੀਰੇ, ਸਾਰੇ ਤਰ੍ਹਾਂ
ਜਿਹੜੇ ਰੇਟ ਬਾਜ਼ਾਰਾਂ ਦੇ ਵਿੱਚ ਆਪਾਂ ਕਹਿ ਲਈਏ ਵੀ 1200-1300 ਦਾ suit ਆ, ਉਹ ਆਪਾਂ ਨੂੰ ਕਿੰਨੇ ਕੁ ਦਾ ਇੱਥੋਂ ਪੈ ਜਾਊਗਾ ਜੀ?
ਵੀਰੇ, ਜਿਹੜਾ ਬਾਜ਼ਾਰ ਦੇ ਵਿੱਚ 1200-1300 ਦਾ ਰੇਟ ਦਾ ਕੱਪੜਾ ਆਪਣੇ ਕੋਲੇ 600-700 ਦਾ ਮਿਲ ਜੂਗਾ।
600-700 ਰੁਪਏ ਦਾ। ਤੁਹਾਡਾ ਬਹੁਤ ਵੱਡਾ ਅੱਜ ਦੀ ਵੀਡੀਓ 'ਚ ਆਪਾਂ ਫਾਇਦਾ ਕਰਾ ਦਾਂਗੇ।
ਹਾਂਜੀ,
ਵੀਡੀਓ ਨੂੰ ਪਹਿਲੀ ਗੱਲ ਆ ਮੇਰੀ ਸ਼ੇਅਰ ਜ਼ਰੂਰ ਕਰ ਦਿਓ ਯਾਰਾਂ ਦੋਸਤਾਂ ਭੈਣ ਭਰਾਵਾਂ ਦੇ ਨਾਲ। ਬਾਕੀ ਪੂਰੀ ਵੀਡੀਓ ਨੂੰ ਦੇਖਿਓ, ਸਕਿੱਪ ਨਾ ਕਰਿਓ, ਠੀਕ ਆ। ਜਿਹੜਾ ਇਹਨਾਂ ਦਾ ਨੰਬਰ ਆ ਉਹ ਬਾਈ ਹੁਣੀ ਦਾ ਉੱਪਰ ਡਿਸਪਲੇ ਤੇ ਚੱਲ ਰਿਹਾ, ਜਿਹੜੀ ਗੱਲਬਾਤ ਕਰਨੀ ਹੈ ਤੁਸੀਂ ਉਹ ਵੀ ਕਰ ਸਕਦੇ ਹੋ ਇਹਨਾਂ ਨਾਲ, ਠੀਕ ਆ। ਬਾਕੀ ਤੁਹਾਨੂੰ ਸਾਰੀ
suit ਹੈ ਜੀ, ਇਹ ਕਾਟਨ ਦੇ ਵਿੱਚ ਰਹੂਗਾ, ਪਿਓਰ ਕਾਟਨ ਦੇ ਵਿੱਚ ਹੈ ਤੇ ਮਲ ਕਾਟਨ ਦਾ ਦੁਪੱਟਾ ਲੱਗਿਆ ਹੋਇਆ, ਚਿਕਨ ਵਰਕ ਦਾ ਕੰਮ ਕੀਤਾ ਹੋਇਆ।
ਜੀ
ਦੁਪੱਟਾ ਦੇਖੋ ਵੀਰੇ, 2.5 ਮੀਟਰ ਦਾ ਫੁੱਲ ਚੌੜਾ ਦੁਪੱਟਾ ਦੇਖੋ, ਲੰਬਾ ਚੌੜਾ ਦੁਪੱਟਾ ਬਹੁਤ ਜ਼ਿਆਦਾ।
2.5 ਮੀਟਰ ਦੁਪੱਟਾ, ਠੀਕ ਆ, ਠੀਕ ਆ
ਹਾਂ, ਲੈਸ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਜੀ ਭੈਣੇ
ਬਹੁਤ ਸੋਹਣੀ ਕਾਟਨ ਹੈ, ਨਾਲ ਪਲੇਨ ਬਾਟਮ ਰਹੂਗੀ।
ਜੀ। ਇਹਦੇ ਵਿੱਚ ਸਟਾਕ ਆਪਣੇ ਕੋਲੇ ਹੋਰ ਜੀ।
ਸਟਾਕ ਫੁੱਲ ਮਿਲ ਜੂ ਵੀਰੇ ਇਹਦੇ ਵਿੱਚ, ਕਲਰ ਬਹੁਤ ਨੇ ਇਹਦੇ ਵਿੱਚ। ਆਹ ਮਸਲੀਨ ਦਾ suit ਹੈ ਵੀਰੇ,
ਜੀ ਭੈਣੇ,
ਇਹ ਆਪਾਂ ਨੂੰ 750 ਦਾ ਪੈ ਜੂਗਾ।
ਜੀ
ਬਾਜ਼ਾਰ ਦੇ ਵਿੱਚ ਇਹਦਾ ਰੇਟ 850, 900 ਹੈ।
ਜੀ ਭੈਣੇ,
ਆਹ SK brand ਦਾ suit ਹੈ,
ਜੀ ਭੈਣੇ,
ਇਹ ਬਾਜ਼ਾਰ ਦੇ ਵਿੱਚ 1000 ਦਾ ਮਿਲਦਾ, ਆਪਣੇ 850 ਦਾ ਮਿਲ ਜੂਗਾ ਇਹ।
ਜੀ ਜੀ ਭੈਣੇ,
ਆਹ ਵਾਲਾ ਜੀ ਚਿਕਨ ਦਾ ਵਰਕ ਕੀਤਾ ਹੋਇਆ ਇਹਦੇ ਉੱਪਰ, ਆਰਕੰਡੀ ਦਾ ਵਰਕ ਕੀਤਾ ਹੋਇਆ ਸ਼ਰਟ ਤੇ, ਟੈਬੀ ਦੀ ਨਾਲ ਸਲਵਾਰ ਹੈ।
ਜੀ ਭੈਣੇ, ਜੀ
ਇਹਦੇ ਵਿੱਚ ਵੀ ਆਪਣੇ ਕੋਲ ਸਟਾਕ ਫੁੱਲ ਹੈ। ਇਹ 650। ਇਸ ਤੋਂ ਬਾਅਦ ਆਪਣੇ ਕੋਲੇ 200 ਚ ਰਹਿ ਜਾਣਗੇ ਜੀ।
ਜੀ ਭੈਣੇ। ਆਹ 200 ਰੁਪਏ ਵਾਲੇ ਨੇ।
ਹਾਂਜੀ,
ਕਿਆ ਗੱਲਾਂ ਬਾਤਾਂ।
ਜੀ ਭੈਣੇ, ਜੀ ਜੀ ਜੀ। ਇਹ 200 ਰੁਪਏ ਵਾਲੇ ਨੇ।
ਹਾਂਜੀ ਹਾਂਜੀ।
ਠੀਕ ਹੈ ਭੈਣੇ। ਇਸ ਤੋਂ ਬਾਅਦ ਭੈਣੇ ਜੇ ਆਪਾਂ ਗੱਲ ਕਰੀਏ ਆਹ ਸੂਟਾਂ ਦੀ।
ਇਸ ਤੋਂ ਬਾਅਦ ਵੀਰੇ ਆਪਣੇ ਕੋਲੇ ਆ 150 ਚ ਰਹਿ ਜਾਣਗੇ।
ਜੀ।
ਸਟਾਕ ਬਹੁਤ ਆ ਆਪਣੇ ਕੋਲ ਇਸ ਤਰ੍ਹਾਂ ਦਾ ਮਿਲ ਜੂਗਾ।
ਜੀ ਭੈਣੇ। ਠੀਕ ਹੈ ਭੈਣੇ।
ਆਹ ਵਾਲਾ ਚਿਕਨ ਦਾ ਦੁਪੱਟਾ ਰਹੂਗਾ ਨਾਲ, ਮਲ ਕਾਟਨ ਦੀ ਬਾਟਮ ਰਹੂਗੀ।
ਜੀ। ਜੀ ਭੈਣੇ।
ਦੁਪੱਟਾ ਦੇਖੋ ਇਹਦਾ, ਇਹਦਾ ਰੇਟ 850।
ਲਓ ਜੀ, 850 ਰੁਪਏ ਦਾ। ਠੀਕ ਹੈ ਭੈਣੇ।
ਹਾਂਜੀ, ਇਹਦਾ ਵੀ ਸਟਾਕ ਸਾਰੇ ਨੇ ਜੀ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਕਲਰ ਨੇ ਆਪਣੇ ਕੋਲੇ।
ਸਟਾਕ ਸਾਰਿਆਂ ਦੇ ਵਿੱਚ ਆਪਣੇ ਕੋਲ ਅਵੇਲੇਬਲ ਆ? ਜੀ ਜੀ।
ਦੇਖੋ
ਇਸ ਤੋਂ ਬਾਅਦ ਭੈਣੇ।
ਆਹ ਵਾਲੇ suit ਦੇਖੋ ਤੁਸੀਂ ਮਸਲੀਨ ਦੇ ਵਿੱਚ, ਮਸਲੀਨ ਹੀ ਇਹਦੇ ਵਿੱਚ ਦੁਪੱਟਾ ਰਹੂਗਾ।
ਜੀ ਭੈਣੇ।
ਦੁਪੱਟੇ ਪੂਰੇ ਫੁੱਲ ਨੇ ਜੀ, ਦੇਖੋ 2.5 ਮੀਟਰ ਦਾ ਦੁਪੱਟਾ ਹੈ।
ਜੀ ਭੈਣੇ।
ਇਹਦੇ ਵਿੱਚ ਵੀ ਕਲਰ ਬਹੁਤ ਮਿਲ ਜਾਣਗੇ ਤੁਹਾਨੂੰ।
ਜੀ।
ਇਹ 650 ਦਾ ਜੀ।
650 ਰੁਪਏ ਦਾ। ਠੀਕ ਹੈ ਭੈਣੇ।
ਹਾਂਜੀ। ਆਹ ਵੇਖੋ ਜੀ, ਇਹ 550 ਚ ਹੈ, ਕੈਮਰਿਕ ਕਾਟਨ।
ਜੀ ਭੈਣੇ। ਜੀ।
ਇਹਦੇ ਵਿੱਚ ਵੀ ਸਾਰੇ ਕਲਰ ਨੇ। ਬਾਕੀ ਆਹ ਕਲਰਾਂ ਦਾ ਜਿਹੜਾ ਡਿਜ਼ਾਈਨ ਹੈ, ਇਹਦਾ ਬਹੁਤ ਜ਼ਿਆਦਾ ਟ੍ਰੈਂਡ ਹੈ।
ਟ੍ਰੈਂਡਿੰਗ suit ਕਹਿ ਸਕਦੇ ਹਾਂ ਆਪਣੇ ਆਪਾਂ ਨੂੰ।
ਹਾਂ, ਟ੍ਰੈਂਡਿੰਗ suit. ਇਹ 550 ਦਾ।
ਜੀ ਭੈਣੇ। ਜੀ ਭੈਣੇ।
ਇਹਦੇ ਵਿੱਚ ਵੀ ਕਲਰ ਬਹੁਤ ਨੇ।
ਜੀ ਭੈਣੇ, ਆਹ ਕਲਰ ਚੈੱਕ ਕਰ ਲਓ ਜੀ ਤੁਸੀਂ ਇਹਦੇ ਵਿੱਚ। ਇਸ ਤੋਂ ਬਾਅਦ ਆਹ ਭੈਣੇ।
ਹਾਂਜੀ ਹਾਂਜੀ, ਇਹ ਔਰਗੈਂਜਾ ਦਾ ਪੈਚ ਲੱਗਾ ਹੋਇਆ ਗਲੇ ਤੇ।
ਜੀ ਭੈਣੇ।
ਇਹਦੇ ਨਾਲ ਦੁਪੱਟਾ ਦੇਖੋ, ਪ੍ਰਿੰਟਡ ਦੁਪੱਟਾ ਇਹਦੇ ਨਾਲ, 2.5 ਮੀਟਰ ਦਾ।
ਜੀ ਭੈਣੇ। ਜੀ ਭੈਣੇ।
ਛੋਟੇ ਦੁਪੱਟੇ ਨਹੀਂ ਵੀਰੇ, ਪੂਰੇ ਫੁੱਲ ਦੁਪੱਟੇ ਨੇ ਇਹਦੇ ਨਾਲ, ਲੰਬੇ ਦੁਪੱਟੇ।
ਜੀ ਭੈਣੇ।
ਇਹ ਵੀ 550 ਚ ਹੀ ਹੈ ਜੀ।
ਠੀਕ ਹੈ।
ਬਾਕੀ ਆਹ ਵਾਲਾ ਕਲਰ ਦੇਖੋ, ਇਹ ਬਹੁਤ, ਹਾਂਜੀ ਬਿਲਕੁਲ ਬਿਲਕੁਲ, ਬਹੁਤ ਵਧੀਆ।
ਮਾਲ ਪੂਰਾ ਵਧੀਆ ਹੋਊਗਾ, ਮਾੜਾ ਤਾਂ ਨਹੀਂ ਹੋਣਾ ਆਪਣੇ ਕੱਪੜਾ? ਕਿਉਂਕਿ ਜਿਹੜੇ ਹਿਸਾਬ ਨਾਲ ਤੁਹਾਡੇ ਰੇਟ ਸਸਤੇ ਨੇ, ਕੱਪੜਾ ਵਧੀਆ ਹੋਊਗਾ ਮਾਲ।
ਨਹੀਂ ਨਹੀਂ ਜੀ, ਕੱਪੜਾ ਬਿਲਕੁਲ ਬਹੁਤ ਜ਼ਿਆਦਾ ਵਧੀਆ ਰਹੂਗਾ, ਕੋਈ ਕਲਰ ਫੇਂਟ ਨਹੀਂ ਹੁੰਦਾ ਇਹਨਾਂ ਦਾ।
ਜੀ। ਜੀ ਭੈਣੇ। ਇਹ ਕਿਹੜੇ ਆ?
ਬਾਕੀ ਇਹ ਵਾਲਾ ਕੈਮਰਿਕ ਕਾਟਨ ਦੇ ਵਿੱਚ ਰਹੂਗਾ suit. ਇਹ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵੀ ਮਤਲਬ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ suit ਇਹ।
ਆਹ ਬਾਟਮ ਆਪਣੇ।
ਹਾਂਜੀ, ਇਹ ਬਹੁਤ ਉਹ ਆਪਣੇ ਅਕੋਰਡਿੰਗ ਬਣਾ ਸਕਦੇ ਆ, ਦੇਖੋ ਹੈ ਨਾ, ਉਹ ਅਗਲਾ ਵੀ ਕਸਟਮਰ ਆਪਣੇ ਅਕੋਰਡਿੰਗ ਬਣਾਊਗਾ।
ਜੀ ਜੀ ਜੀ। ਜੀ ਭੈਣੇ।
ਇਹਦੇ ਵਿੱਚ ਕਲਰ ਬਹੁਤ ਨੇ, ਬਲੈਕ ਕਲਰ ਵੀ ਆ, ਫਰੋਜੀ ਕਲਰ ਵੀ ਆ।
ਜੀ ਭੈਣੇ। ਕਲਰ ਤੁਹਾਨੂੰ ਸਾਰਿਆਂ ਦੇ ਵਿੱਚ ਹੀ ਮਿਲ ਜਾਣਗੇ। ਜਿਹੜਾ ਤੁਹਾਨੂੰ ਪਸੰਦ ਆ ਕੱਪੜਾ, ਜਿਹੜਾ suit ਪਸੰਦ ਆ, ਤੁਸੀਂ ਸਕਰੀਨਸ਼ਾਟ ਮਾਰੀ ਚੱਲੋ ਤੇ ਡੀਐਮ ਕਰੀ ਚੱਲੋ।
ਹਾਂਜੀ, ਆਹ suit ਵੀ ਆਪਾਂ ਨੂੰ 550-500 ਦੇ ਵਿੱਚ ਮਿਲ ਜਾਣਗੇ, ਦੇਖੋ।
ਜੀ ਭੈਣੇ।
ਕੈਮਰਿਕ ਕਾਟਨ ਹੈ ਜੀ, 5 ਮੀਟਰ ਦਾ ਕੱਟ ਰਹੂਗਾ ਇਹਦਾ।
ਜੀ ਭੈਣੇ। ਜੀ ਭੈਣੇ।
ਆ ਵੀ 500 ਚ ਹੈ, ਵੀ ਨੈਕ ਦਾ ਗਲਾ ਜੀ ਇਹਦਾ।
ਜੀ ਭੈਣੇ।
ਆਹ ਸਾਰੇ 500-500 ਚ ਹੈ ਜੀ।
ਠੀਕ ਹੈ ਭੈਣੇ। ਕਿਹੜਾ ਕੱਪੜਾ ਇਹ?
ਇਹ ਕੈਮਰਿਕ ਕਾਟਨ ਹੈ ਜੀ, ਵਿਦ ਦੁਪੱਟਾ ਜੀ ਨਾਲ ਇਹਨਾਂ ਦੇ, ਦੇਖੋ ਪਿਓਰ ਦਾ ਦੁਪੱਟਾ ਲੱਗਾ ਹੋਇਆ ਨਾਲ।
ਜੀ ਭੈਣੇ। ਜੀ ਭੈਣੇ। ਜੀ।
ਦੇਖੋ, ਪਿਓਰ ਦੇ ਦੁਪੱਟਿਆਂ ਵਾਲੇ suit ਨੇ ਜੀ 500-500 ਦੇ ਵਿੱਚ।
ਜੀ ਭੈਣੇ। ਠੀਕ ਹੈ, ਠੀਕ ਹੈ ਜੀ।
ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ 800 ਤੱਕ ਹੈ ਜੀ।
800 ਵਾਲਾ suit ਆਪਾਂ 500 ਦਾ ਦੇ ਦਾਂਗੇ। ਜੀ ਭੈਣੇ।
ਹਾਂਜੀ ਹਾਂਜੀ
ਕਲਰ ਤੁਹਾਨੂੰ ਇਹਦੇ ਵਿੱਚ ਸਾਰੇ ਹੀ ਮਿਲ ਜਾਣਗੇ।
ਹਾਂਜੀ।
ਜੀ ਭੈਣੇ।
ਇਸ ਤੋਂ ਬਾਅਦ ਭੈਣੇ ਜੇ ਆਪਾਂ ਗੱਲ ਕਰੀਏ ਆ ਸੂਟਾਂ ਦੀ।
ਆਹ ਚਿਕਨ ਦਾ ਨਾਲ ਜੀ ਆਪਣੇ ਮਿਲ ਜਾਂਦਾ ਜੀ ਸ਼ਰਾਰਾ, ਪਲਾਜ਼ੋ ਵੀ ਬਣਾ ਸਕਦੇ ਆ।
ਜੀ ਭੈਣੇ।
ਇਹ ਆਪਣੇ ਕੋਲ ਮਿਲੂਗਾ ਜੀ 400 ਦਾ।
ਠੀਕ, ਓਕੇ ਭੈਣੇ, ਠੀਕ ਹੈ ਜੀ ਭੈਣੇ।
ਹਾਂਜੀ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਆਹ ਵਾਲਾ suit 450 ਦਾ ਮਿਲੂਗਾ ਜੀ, ਕੈਮਰੀ ਕਾਟਨ ਦਾ ਜੀ।
ਜੀ ਭੈਣੇ।
ਇਹਦੇ ਵਿੱਚ ਕਲਰ ਬਹੁਤ ਨੇ, ਪਿਓਰ ਦਾ ਦੁਪੱਟਾ ਰਹੂਗਾ ਇਹਦੇ ਨਾਲ, ਦੇਖ ਸਕਦੇ ਹੋ।
ਜੀ ਭੈਣੇ।
ਕਲਰ ਬਹੁਤ ਪਿਆਰਾ, ਇਹਦੇ ਵਿੱਚ ਕਲਰ ਹੋਰ ਵੀ ਮਿਲ ਜਾਣਗੇ, ਫੁੱਲ ਸਟਾਕ ਆ ਜੀ ਇਹਦੇ ਵਿੱਚ।
ਜੀ ਭੈਣੇ। ਠੀਕ ਹੈ ਭੈਣੇ।
ਕੈਮਰੀ ਕਾਟਨ ਦੇ suit ਰਹਿਣਗੇ ਸਾਰੇ।
ਜੀ ਭੈਣੇ।
ਆਹ ਵਾਲੇ suit ਹੈ ਜਿਹੜੇ ਨੀਚੇ ਆ, ਇਹ ਵਿਦ ਦੁਪੱਟਾ 300 ਦਾ ਪੈ ਜਾਊਗਾ ਜੀ।
ਠੀਕ ਹੈ ਭੈਣੇ।
ਹਾਂਜੀ, ਆਹ ਇੱਕ ਲਾਈਨਾਂ ਦੇ ਵਿੱਚ ਹੈ ਡਿਜ਼ਾਈਨ, ਇੱਕ ਡਿਜੀਟਲ ਪ੍ਰਿੰਟ ਦੇ ਵਿੱਚ ਕਾਟਨ ਹੈ ਜੀ।
ਜੀ ਭੈਣੇ। ਠੀਕ ਹੈ ਭੈਣੇ।
ਇਹ 300 ਦਾ suit ਰਹਿ ਜਾਊਗਾ ਜੀ।
ਠੀਕ ਹੈ। ਠੀਕ ਹੈ ਭੈਣੇ।
ਹਾਂਜੀ, ਇਹ suit ਬ੍ਰਾਈਡਲ ਹੈ ਵੀਰੇ। ਆਉਣ ਵਾਲੇ ਜਿਵੇਂ ਆਉਣ ਵਾਲਾ ਸੀਜ਼ਨ ਵੇਖੋ ਵਰਤਾਂ ਦਾ ਆ ਰਿਹਾ, ਉਹਦੇ ਵਿੱਚ ਇਹ suit ਦੀ ਬਹੁਤ ਜ਼ਿਆਦਾ ਡਿਮਾਂਡ ਰਹਿਣ ਵਾਲੀ ਹੈ ਵੀਰੇ।
ਹਾਂ ਭੈਣੇ। ਜੀ।
ਮਾਰਕੀਟ ਦੇ ਵਿੱਚ ਇਹ suit ਵੀ ਅਕਸਰ ਹੀ ਆਪਾਂ ਨੂੰ 3000 3500 ਦੇ ਵਿੱਚ ਪੈਂਦਾ, ਤਾਂ ਆਪਣੀ ਸ਼ਾਪ ਤੋਂ ਇਹ suit ਤੁਹਾਨੂੰ 1800 ਦੇ ਵਿੱਚ ਹੀ ਮਿਲੂਗਾ ਜੀ।
ਜੀ ਭੈਣੇ। ਠੀਕ ਹੈ ਭੈਣੇ। 3000 ਵਾਲਾ suit 1800 ਰੁਪਏ ਦਾ।
ਹਾਂਜੀ, ਆਹ ਵਾਲੀ ਵੈਰਾਈਟੀ ਚੈੱਕ ਕਰੋ ਵੀਰੇ।
ਕਿਆ ਬਾਤ ਆ।
ਇਹ ਇੱਕ ਵੀ ਮਤਲਬ ਦਾਜਵਰੀ ਵਾਲਾ suit ਰਹੂਗਾ ਵੀਰੇ।
ਠੀਕ ਹੈ
ਇਹ ਬਰਬਰੀ ਦੇ ਵਿੱਚ suit ਰਹੂਗਾ, ਇਹਦੀ ਬਾਟਮ ਤੇ ਵੀ ਵਰਕ ਰਹੂਗਾ।
ਜੀ।
ਇਹਦਾ ਦੁਪੱਟਾ ਦੇਖ ਸਕਦੇ ਹੋ ਵੀਰੇ, ਦੁਪੱਟਾ ਬਹੁਤ ਹੀ ਇਹਦੇ ਨਾਲ ਭਾਰਾ ਹੈ ਜੀ।
ਜੀ ਭੈਣੇ। ਜੀ।
ਇਹ ਬਹੁਤ ਸੋਹਣਾ ਪੀਸ ਰਹੂਗਾ।
ਜੀ।
ਬਾਕੀ ਆ ਨੀਚੇ ਵਾਲਾ suit ਵੀ ਦੇਖ ਸਕਦੇ ਹੋ, ਇਹਦੀ ਵੈਰਾਈਟੀ ਵੀ ਬਹੁਤ ਵਧੀਆ ਜੀ।
ਜੀ।
ਇਹ ਦੁਪੱਟਾ ਦੇਖੋ, ਦੁਪੱਟਾ ਵੀ ਇਹਦਾ ਬਹੁਤ ਹੀ ਵਧੀਆ ਹੈ, ਟਾਈ ਡਾਈ ਦਾ ਦੁਪੱਟਾ ਹੈ।
ਕਿਆ ਬਾਤ ਆ। ਠੀਕ ਹੈ ਭੈਣੇ। ਲਓ ਜੀ, ਦੁਪੱਟਾ ਚੈੱਕ ਕਰੋ, ਟਾਈ ਡਾਈ ਦਾ ਦੁਪੱਟਾ ਰਹਿਣ ਵਾਲਾ। ਕਿਆ ਬਾਤ ਆ।
ਹਾਂਜੀ,
suit ਚੈੱਕ ਕਰ ਸਕਦੇ ਹੋ, ਵਰਕ ਚੈੱਕ ਕਰ ਸਕਦੇ ਹੋ।
ਇਹ ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਰਿਹਾ ਜੀ ਪਹਿਲਾਂ।
ਜੀ ਭੈਣੇ।
ਆਹ ਵਾਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਫੇਮਸ ਹੈ ਵੀਰੇ। ਇਹ ਕਰੀਮ ਕਲਰ ਦੇ ਵਿੱਚ suit ਹੈ, ਕਾਟਨ ਦੇ ਵਿੱਚ ਹੈ। ਇਹਦਾ ਦੁਪੱਟਾ ਬਹੁਤ ਸੋਹਣਾ, ਇਹ ਦੁਪੱਟੇ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ।
ਦੁਪੱਟਾ ਭੈਣੇ 2.5 ਮੀਟਰ ਦਾ ਰਹਿਣ ਵਾਲਾ ਹੋਊਗਾ ਨਾ ਇਹ?
ਹਾਂ ਵੀਰੇ, ਦੁਪੱਟੇ ਦੀ ਲੰਬਾਈ ਚੈੱਕ ਕਰੋ ਵੀਰੇ, ਦੁਪੱਟਾ ਬਹੁਤ ਜ਼ਿਆਦਾ ਲੰਬਾ ਹੈ ਦੇਖੋ।
ਹਾਂ।
ਇਹ ਇੱਕ ਗਰਲਿਸ਼ ਜਿਹਾ ਪੀਸ ਹੈ ਜੋ ਆਪਣੀਆਂ ਕਾਲਜਾਂ ਵਾਲੀਆਂ ਲੜਕੀਆਂ ਜ਼ਿਆਦਾ ਇਹਨੂੰ ਪਸੰਦ ਕਰਦੀਆਂ।
ਕਿਆ ਬਾਤਾਂ,
ਹਾਂਜੀ, ਆਹ ਵਾਲਾ ਨੈਕ ਚੈੱਕ ਕਰੋ ਵੀਰੇ, ਨੈਕ ਦੇਖੋ।
ਕਿਆ ਬਾਤਾਂ, ਸਿਰਾ ਗੱਲਬਾਤ ਆ।
ਇਹਦੇ ਵਿੱਚ ਇੱਕ ਬਲੈਕ ਪੀਸ ਆਊਗਾ।
ਠੀਕ ਹੈ। ਇਸ ਤੋਂ ਬਾਅਦ ਭੈਣੇ
ਇਸ ਤੋਂ ਬਾਅਦ ਤੁਸੀਂ ਚੈੱਕ ਕਰੋ, ਰਾਜਾ ਰਾਣੀ ਵਾਲਾ suit ਆਊਗਾ ਜੀ। ਇਹ ਜਿਵੇਂ ਹਾਂ, ਇਹ ਰਾਜੇ ਰਾਣੀ ਵਾਲੇ suit ਨੇ ਵੀਰੇ।
ਇਹ ਰਾਜੇ ਰਾਣੀ ਵਾਲੇ suit ਨੇ ਬਣੇ ਹੈ ਇਹ।
ਪਿਛਲੇ 2 ਸਾਲਾਂ ਤੋਂ ਇਹ suit ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹੇ ਨੇ,
ਠੀਕ ਹੈ ਭੈਣੇ, ਬਹੁਤ ਡਿਮਾਂਡ ਹੈ ਇਹ suit ਦੀ, ਮਤਲਬ ਆਪਾਂ ਕਹਿ ਸਕਦੇ ਹਾਂ।
ਬਹੁਤ ਜ਼ਿਆਦਾ ਡਿਮਾਂਡ ਹੈ ਵੀਰੇ ਇਹ suit ਦੀ। ਇਹਦੇ ਵਿੱਚ ਆਪਣੇ ਕੋਲੇ 4 ਪੀਸ ਆ ਜਾਣਗੇ, 4 ਤਰ੍ਹਾਂ ਦੇ ਅਲੱਗ-ਅਲੱਗ ਕਲਰ ਨੇ ਆਪਣੇ ਕੋਲ।
ਠੀਕ ਹੈ, ਓਕੇ।
ਇਹ suit ਦਾ ਰੇਟ ਆਪਾਂ ਨੂੰ ਬਹੁਤ ਹੀ ਘੱਟ ਪਊਗਾ ਵੀਰੇ ਆਪਣੀ ਸ਼ਾਪ ਤੇ।
ਠੀਕ ਹੈ ਭੈਣੇ।
ਹਾਂਜੀ, ਜਿਵੇਂ ਆਪਾਂ ਬੁਟੀਕਾਂ ਤੋਂ ਤਿਆਰ ਕਰਵਾਉਣੇ ਆ, ਪੈਚ ਵਰਕ ਲੱਗੇ ਹੋਏ ਨੇ ਵੀਰੇ, ਬਹੁਤ ਵਧੀਆ।
ਕਿਆ ਬਾਤ ਹੈ। ਠੀਕ ਹੈ।
ਮਨ ਸਸਤੇ ਰੇਟਾਂ ਵਾਲੇ suit ਨੇ, ਆਪਾਂ ਇਹ ਕਹਿ ਸਕਦੇ ਹਾਂ ਆਪਣੇ।
ਹਾਂਜੀ, ਸਸਤੇ ਰੇਟਾਂ ਵਾਲੇ। ਆਹ suit ਆਪਣੇ ਕੋਲ ਓਨਲੀ 2000 ਦੇ ਵਿੱਚ ਰਹੂਗਾ। ਇਹਦਾ ਦੁਪੱਟਾ ਬਹੁਤ ਜ਼ਿਆਦਾ ਭਾਰਾ ਹੈ ਜੀ।
ਇਹ ਮਾਰਕੀਟ 'ਚ ਆਪਣੇ ਕੀ ਰੇਟ ਹੋਊ ਇਹ suit ਦਾ?
ਮਾਰਕੀਟ ਦੇ ਵਿੱਚ ਵੀਰੇ ਇਹਦਾ ਰੇਟ 2800 3000 ਰਹੂਗਾ।
ਓਕੇ, ਆਪਣੇ ਕੋਲੇ ਸਿਰਫ ਤੇ ਸਿਰਫ 2000 ਰੁਪਏ ਦਾ।
2000 ਚ ਜੀ।
ਕਿਆ ਬਾਤਾਂ।
ਮਾਰਕੀਟ ਨਾਲੋਂ ਆਪਣੇ ਪ੍ਰਾਈਸ ਬਹੁਤ ਜ਼ਿਆਦਾ ਘੱਟ ਨੇ ਵੀਰੇ। ਜੋ ਆਪਣੇ ਮਾਰਕੀਟ ਦੇ ਵਿੱਚ ਕੋਈ ਵੀ ਭੈਣ ਪਤਾ ਕਰਕੇ ਆਵੇ, ਆਪਣੇ ਕੋਲੇ ਸੇਮ suit ਦੋ ਹਿੱਸੇ ਘੱਟ ਰੇਟ ਤੇ ਮਿਲੂਗਾ ਆਪਾਂ ਨੂੰ।
ਆਹ ਲਓ ਜੀ, ਚੈੱਕ ਕਰੋ, ਪਹਿਲਾਂ ਤੁਸੀਂ ਚੈੱਕ ਕਰੋ ਆਹ ਫੋਟੋ ਵਾਲਾ suit.
ਹਾਂਜੀ, ਆਹ ਫੋਟੋ ਚੈੱਕ ਕਰ ਸਕਦੇ ਹੋ ਤੁਸੀਂ।
ਸੇਮ ਡਿੱਟੋ suit ਤੁਹਾਨੂੰ ਮਿਲ ਜਾਣਾ। ਵਰਕ ਚੈੱਕ ਕਰ ਸਕਦੇ ਹੋ, ਬਾਜ਼ਾਰ ਨਾਲੋਂ ਘੱਟ ਰੇਟਾਂ ਤੇ। ਕਿਹੜਾ ਸਟਾਫ ਆਪਣੇ ਇਹ?
ਇਹ ਵੀਰੇ ਆਪਣੇ ਕੋਲ ਕ੍ਰਸ਼ ਦੇ ਵਿੱਚ ਹੈ ਜੀ, ਸ਼ਿਮਰ ਕ੍ਰਸ਼ ਦੇ ਵਿੱਚ ਹੈ suit.
ਓਕੇ, ਠੀਕ ਹੈ ਆਪਣੇ, ਠੀਕ ਆ
ਆਹ ਆਪਣੇ ਕੋਲ ਵਾਈਟ ਟੋਨ ਦੇ ਵਿੱਚ ਹੈ। ਇਹ ਵਾਈਟ ਟੋਨ ਦੀ ਕੰਪਨੀ ਦਾ suit ਹੈ। ਇਹਦੇ ਵਿੱਚ ਗਲਾਸ ਦਾ ਆਪਣੇ ਕੋਲ ਦੁਪੱਟਾ ਰਹੂਗਾ।
ਜੀ ਭੈਣੇ।
ਇਹਦੇ ਵਿੱਚ ਵੀ ਆਪਣੇ ਕੋਲ 4 ਪੀਸ ਨੇ ਜੀ, 4 ਕਲਰ ਨੇ ਇਹਦੇ ਵਿੱਚ।
ਅੱਛਾ ਵੀ ਗੱਲ, ਸਾਰੇ ਸੂਟਾਂ ਦੇ ਵਿੱਚ ਤੁਹਾਨੂੰ 4-4 ਪੀਸ ਮਿਲ ਜਾਣਗੇ, ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਸਾਰੇ ਨਹੀਂ ਦਿਖਾ ਸਕਦੇ।
ਹਾਂਜੀ, ਇਹਦਾ ਰੇਟ ਓਨਲੀ ਔਨ 1500 ਹੀ ਹੈ ਜੀ। ਇਹ
ਓਨਲੀ ਔਨ 1500। ਬਾਜ਼ਾਰ ਦੇ ਵਿੱਚ ਆਪਣੇ ਕੀ ਰੇਟ ਹੋਊ ਇਹਦਾ?
ਬਾਜ਼ਾਰ ਦੇ ਵਿੱਚ ਇਹ suit ਆਪਾਂ ਨੂੰ 2500 ਤੋਂ ਘੱਟ ਨਹੀਂ ਮਿਲਣਾ ਜੀ, ਆਪਣੇ ਕੋਲੇ 1500 ਦਾ ਰੇਟ ਹੀ ਹੈ।
ਜੀ 2500 ਵਾਲਾ suit ਸਿਰਫ ਤੇ ਸਿਰਫ 1500 ਰੁਪਏ ਚ। ਕਿਆ ਬਾਤਾਂ। ਆ ਲਓ ਜੀ।
ਹਾਂਜੀ, ਆਹ ਵਾਲਾ suit ਤੁਸੀਂ ਦੇਖੋ ਜੀ, ਪਿਓਰ ਦੇ ਦੁਪੱਟੇ ਨਾਲ ਰਹੂਗਾ।
ਜੀ ਭੈਣੇ,
ਪੂਰਾ 2.5 ਮੀਟਰ ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਸ਼ਰਟ ਦਾ ਵਰਕ ਦੇਖੋ ਵੀਰੇ, ਬਾਕੀ ਕਲਰ ਦੇਖੋ, ਇੰਗਲਿਸ਼ ਜਿਹਾ ਕਲਰ ਹੈ, ਬਹੁਤ ਵਧੀਆ ਕਲਰ ਹੈ ਜੀ।
ਕਿਆ ਬਾਤ ਆ, ਬਹੁਤ ਪਿਆਰਾ ਕਲਰ ਆ ਹਨਾ।
ਹਾਂਜੀ ਹਾਂਜੀ, ਬਹੁਤ ਰੇਅਰ ਪੀਸ ਮਿਲਦੇ ਜੀ ਇਹ ਬਾਜ਼ਾਰ ਦੇ ਵਿੱਚ।
ਠੀਕ ਹੈ, ਸਰਦਾਰੀ ਜਿਹਾ ਕਲਰ ਕਹਿ ਸਕਦੇ ਆਪਾਂ ਜੀ ਭੈਣੇ।
ਹਾਂਜੀ, ਇਹਦਾ ਰੇਟ ਵੀ 1500 ਹੀ।
ਓਕੇ ਓਕੇ, ਇਹ ਵੀ 1500 ਦੇ ਵਿੱਚ ਹੈ
ਹਾਂਜੀ, 1500 ਚ ਹੀ ਚੁਕਾ ਦੇਣੇ ਵੀਰੇ, ਸਾਰੇ ਘੱਟ ਹੀ ਨੇ ਰੇਟ।
ਜੀ ਭੈਣੇ। ਇਸ ਤੋਂ ਬਾਅਦ ਆ ਤਾਂ
ਬਾਕੀ ਆਹ ਵਾਲਾ ਪੀਸ ਦੇਖੋ, ਇਹ ਬਹੁਤ ਹੀ ਇੱਕ ਸਪੈਸ਼ਲ ਜਿਹਾ ਪੀਸ ਹੈ।
ਠੀਕ ਹੈ,
ਇਹ ਇੱਕ ਬੁਟੀਕ ਤੋਂ ਆਪਾਂ ਤਿਆਰ ਕਰਵਾਇਆ ਹੋਇਆ ਹੈ ਵੀਰੇ।
ਆਪਾਂ ਆਪਣੇ ਕਹਿ ਸਕਦੇ ਵੀ ਸਾਰੇ ਇਹ suit ਪਾਰਟੀ ਵੀਅਰ ਬੁਟੀਕਾਂ ਵਾਲੇ suit ਨੇ ਹਨਾ ਆਪਣੇ।
ਹਾਂਜੀ, ਬੁਟੀਕਾਂ ਵਾਲੇ। ਇਹ ਤੁਸੀਂ ਦੇਖੋ ਵੀਰੇ, ਇਹਦੇ ਉੱਪਰ ਪੀਕੌਕ ਵਰਕ ਕੀਤਾ ਹੋਇਆ ਬਾਟਮ ਤੇ ਵੀ, ਇਹਦੇ ਘੇਰੇ ਤੇ ਵੀ ਚੈੱਕ ਕਰਦੇ ਹਾਂ, ਸਲੀਵਸ ਤੇ ਵੀ ਫੁੱਲ ਵਰਕ ਹੈ।
ਠੀਕ ਹੈ ਜੀ।
ਬਾਕੀ ਇਹਦਾ ਨੈਕ ਚੈੱਕ ਕਰਾਓ ਵੀਰੇ, ਨੈਕ ਤੇ ਦੇਖੋ।
ਜੀ ਇਹ ਜੇ ਬੁਟੀਕਾਂ ਵਾਲੀਆਂ ਭੈਣਾਂ ਨੇ suit ਲੈਣੇ ਹੋਣ, ਉਹ ਵੀ ਲੈ ਸਕਦੀਆਂ ਨੇ ਜੀ।
ਹਾਂਜੀ, ਉਹਨਾਂ ਲਈ ਆਪਾਂ ਇੱਕ ਵਿਸ਼ੇਸ਼ ਡਿਸਕਾਊਂਟ ਰੱਖਾਂਗੇ ਵੀਰੇ। ਜੋ ਮੇਰੀਆਂ ਬੁਟੀਕਾਂ ਵਾਲੀਆਂ ਭੈਣਾਂ ਲੈਣਗੀਆਂ ਇਹ suit, ਉਹਨਾਂ ਲਈ ਇੱਕ ਅਲੱਗ ਤੋਂ ਡਿਸਕਾਊਂਟ।
ਜੀ ਸਪੈਸ਼ਲ ਡਿਸਕਾਊਂਟ ਤੇ suit ਮਿਲੂਗਾ। ਕੀ ਬਾਤ।
ਹਾਂਜੀ,
ਇਸ ਤੋਂ ਬਾਅਦ ਆਪਣੇ
ਇਸ ਤੋਂ ਬਾਅਦ ਵੀਰੇ ਕੱਟ ਗਲਾਸ ਦੇ ਵਿੱਚ ਆ ਗਿਆ ਕੱਪੜਾ ਆਪਣੇ ਕੋਲੇ।
ਕੱਟ ਗਲਾਸ 'ਚ। ਠੀਕ ਹੈ ਆਪਣੇ
ਹਾਂਜੀ, ਗਲਾਸ ਕੱਟ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਜੀ ਭੈਣੇ।
ਇਹ ਵਿਆਹਾਂ ਸ਼ਾਦੀਆਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਹੂਗਾ ਜੀ ਇਹ ਕੱਪੜਾ।
ਜੀ ਭੈਣੇ।
ਇਹਦਾ ਤੁਸੀਂ ਵਰਕ ਦੇਖ ਸਕਦੇ ਹੋ, ਵਰਕ ਦੇਖੋ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ।
ਜੀ ਭੈਣੇ। ਇਸ ਤੋਂ ਬਾਅਦ ਭੈਣੇ ਆਹ
ਇਹ ਵਾਲਾ suit ਆਪਣੇ ਕੋਲ ਕ੍ਰਸ਼ ਦੇ ਵਿੱਚ ਰਹੂਗਾ ਵੀਰੇ।
ਜੀ ਭੈਣੇ,
ਇਹਦਾ ਵਰਕ ਦੇਖੋ ਵੀਰੇ, ਵਰਕ ਦੇਖੋ ਇਹਦਾ। ਸਭ ਤੋਂ ਪਹਿਲਾਂ ਵਰਕ ਦੀਆਂ ਗੱਲਾਂ ਹੀ ਨੇ ਵੀਰੇ ਬਹੁਤ ਜ਼ਿਆਦਾ।
ਵੱਖਰੀ ਗੱਲਬਾਤ ਆਹ। ਮੈਂ ਕਿਹਾ suit ਦੇ ਵਿੱਚ ਵਰਕ ਚੈੱਕ ਕਰ ਸਕਦੇ ਹੋ ਤੁਸੀਂ ਭੈਣੋ।
ਹਾਂਜੀ, ਵੱਖਰੀ ਗੱਲਬਾਤ ਹੈ।
ਜਿਹਨੇ ਵੀ ਲੈਣੇ ਨੇ ਸਕਰੀਨਸ਼ਾਟ ਮਾਰ ਕੇ DM ਕਰੀ ਚੱਲੋ, ਤੁਹਾਨੂੰ suit ਤੁਹਾਡਾ ਮਿਲ ਜੂਗਾ। ਕਿਆ ਬਾਤਾਂ।
ਇਸ ਤੋਂ ਬਾਅਦ ਆਪਣੇ ਆਹ ਕਿਆ ਬਾਤ ਆ।
ਬਾਕੀ ਆਹ ਪੀਸ ਦੇਖੋ ਵੀਰੇ, ਇਹ ਵਾਲਾ ਸੂਟ ਵੀਰੇ ਸਿਲਕ ਦੇ ਵਿੱਚ ਰਹੂਗਾ।
ਅੱਛਾ, ਸਿਲਕ ਦੇ ਵਿੱਚ ਸੂਟ ਰਹੂਗਾ ਇਹ।
ਹਾਂਜੀ, ਆਹ ਵਾਲੀਆਂ ਦੀਆਂ ਸਲੀਵਸ ਨੇ, ਇਹਦੇ ਉੱਪਰ ਇਹਨਾਂ ਦਾ ਇਹ ਡਿਜ਼ਾਈਨ ਰਹੂਗਾ ਜੀ।
ਜੀ ਭੈਣੇ।
ਆਹ ਵਾਲਾ ਇਹਦਾ ਦੁਪੱਟਾ ਵੀਰੇ।
ਜੀ ਭੈਣੇ, ਕਿਆ ਦੁਪੱਟਾ ਦੇਖੋ, ਕਿੰਨਾ ਪਿਆਰਾ ਦੁਪੱਟਾ, ਕਿਆ ਬਾਤਾਂ, ਵਰਕ ਹੋਇਆ ਹੋਇਆ।
ਹਾਂਜੀ, ਜੋ ਆਪਣੀਆਂ ਮੀਡੀਅਮ ਏਜ ਵਾਲੀਆਂ ਬੀਬੀਆਂ ਨੇ, ਉਹਨਾਂ ਨੂੰ ਇਹ ਸੂਟ ਬਹੁਤ ਵਧੀਆ ਸੂਟ ਰਹੂਗਾ ਵਿਆਹਾਂ ਸ਼ਾਦੀਆਂ 'ਚ।
ਜੀ ਭੈਣੇ ਜੀ।
ਹਾਂਜੀ, ਆਹ ਘੇਰਾ ਚੈੱਕ ਕਰਾਓ ਜੀ, ਘੇਰਾ ਦੇਖੋ।
ਲਓ ਜੀ, ਘੇਰਾ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨਾ ਪਿਆਰਾ ਵਰਕ ਹੋਇਆ ਹੋਇਆ, ਕਿਆ ਗੱਲਾਂ ਬਾਤਾਂ।
ਹਾਂਜੀ, ਮਿਰਰ ਵਰਕ ਕੀਤਾ ਹੋਇਆ ਜੀ ਸਾਰੇ ਤੇ ਇਹਦੇ।
ਜੀ ਭੈਣੇ। ਇਸ
ਬਾਕੀ ਆਹ ਵਾਲਾ ਸੂਟ ਦੇਖੋ ਵੀਰੇ, ਇਹ ਸੂਟ ਬਰਬਰੀ ਦੇ ਵਿੱਚ ਰਹੂਗਾ, ਇਹਦਾ ਬ੍ਰਾਂਡ ਰਸ਼ੀਆ ਦਾ ਰਹੂਗਾ।
ਰਸੀਆ ਬ੍ਰਾਂਡ ਬਰਬਰੀ ਦਾ ਰਹਿਣ ਵਾਲਾ ਇਹ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਭੈਣੇ।
ਹਾਂ, ਬਾਕੀ ਆਰਕੰਡੀ ਦਾ ਕੰਮ ਕੀਤਾ ਹੋਇਆ ਫਲਾਵਰ ਦੇ ਉੱਪਰ ਦੇਖ ਸਕਦੇ ਹੋ।
ਇਹ ਵੀ ਬਾਜ਼ਾਰਾਂ ਨਾਲੋਂ ਘੱਟ ਰੇਟਾਂ ਤੇ ਆਪਾਂ ਦੇ ਰਹੇ ਹਾਂ।
ਹਾਂਜੀ ਬਿਲਕੁਲ।
ਜੀ ਭੈਣੇ
ਹਾਂਜੀ, ਆ ਇਹਦੇ ਵਿੱਚ ਕਲਰ ਨੇ ਵੀਰੇ।
ਜੀ।
ਬਾਕੀ ਆਹ ਵਾਲਾ ਸੂਟ ਵੀ ਇੱਕ ਬ੍ਰਾਈਡਲ ਸੂਟ ਹੀ ਰਹੂਗਾ ਵੀਰੇ।
ਲਓ ਜੀ, ਆਹ ਸੂਟ ਦੀ ਵੀ ਗੱਲਬਾਤ ਵੱਖਰੀ ਆ ਗਈ, ਚੈੱਕ ਕਰ ਸਕਦੇ ਹੋ ਤੁਸੀਂ, ਬ੍ਰਾਈਡਲ ਸੂਟ ਆ, ਕਿਆ ਗੱਲਾਂ ਬਾਤਾਂ।
ਹਾਂਜੀ, ਆਹ ਵਾਲੇ ਇਹਦੇ ਦੁਪੱਟਾ ਦੇਖੋ ਵੀਰੇ।
ਦੁਪੱਟਾ ਚੈੱਕ ਕਰੋ ਭੈਣੇ, ਬਾਜ਼ਾਰ 'ਚ ਇਹਦੀ ਕੀਮਤ ਕਿੰਨੀ ਕੁ ਹੋਊ ਇਹ ਸੂਟ ਦੀ?
ਵੀਰੇ ਇਹ ਬਾਜ਼ਾਰ ਦੇ ਵਿੱਚ 5000 ਤੱਕ ਸੂਟ ਮਿਲੂਗਾ, ਆਪਣੇ ਕੋਲੇ ਇਹਦਾ ਰੇਟ ਓਨਲੀ ਔਨ 3500 ਰੁਪਏ ਹੀ ਹੈ ਜੀ।
ਕਿਆ ਗੱਲਾਂ, ਓਨਲੀ ਔਨ 3500 ਰੁਪਈਆ, 5000 ਵਾਲਾ ਸੂਟ ਦੇਖੋ ਕਿੰਨਾ ਫਾਇਦਾ ਤੁਹਾਡਾ ਹੋ ਰਿਹਾ।
ਹਾਂਜੀ।
ਕਿਆ ਗੱਲਾਂ ਬਾਤਾਂ। ਜਿਹਨੇ ਵੀ ਲੈਣਾ DM ਕਰੀ ਚਲੋ ਸਕਰੀਨਸ਼ਾਟ ਮਾਰ ਕੇ। ਇਹਦਾ ਵਰਕ ਚੈੱਕ ਕਰੋ ਜੀ ਤੁਸੀਂ।
ਹਾਂਜੀ,
ਇਹ ਕਿਹੜਾ ਸਟਾਫ ਰਹਿਣ ਵਾਲਾ ਆਪਣੇ?
ਇਹ ਵੀਰੇ ਗਲਾਸ ਔਰਗੈਂਜਾ,
ਓਕੇ ਓਕੇ ਓਕੇ, ਕਿਆ ਗੱਲਾਂ ਬਾਤਾਂ।
ਬਹੁਤ ਵਧੀਆ ਸਟੱਫ ਹੈ ਵੀਰੇ, ਬਹੁਤ ਹੀ ਜਿਵੇਂ ਬੁਟੀਕ ਤੋਂ ਆਪਾਂ ਤਿਆਰ ਕਰਵਾਉਂਦੇ ਹਾਂ ਉਸ ਤਰ੍ਹਾਂ ਦਾ ਇਹ ਸਟੱਫ ਹੈ। ਇਹਦੇ ਵਿੱਚ ਆਪਣੇ ਕੋਲ 4 ਪੀਸ ਹੋਰ ਨੇ ਅਲੱਗ-ਅਲੱਗ ਕਲਰਾਂ ਦੇ ਵਿੱਚ।
ਜੀ ਭੈਣੇ। ਕਲਰ ਸਾਰਿਆਂ ਦੇ ਵਿੱਚ ਤੁਹਾਨੂੰ ਚਾਰ ਚਾਰ ਮਿਲ ਜਾਣਗੇ, ਕਿਉਂਕਿ ਲੰਮੀ ਵੀਡੀਓ ਹੋ ਸਕਦੀ ਹੈ, ਉਹਦੇ ਕਰਕੇ ਆਪਾਂ ਨਹੀਂ ਬਣਾ ਸਾਰੇ ਦਿਖਾ ਸਕਦੇ ਤੁਹਾਨੂੰ।
ਹਾਂਜੀ, ਬਾਕੀ ਆਹ ਪੀਸ ਦੇਖੋ ਜੀ।
ਲਓ ਜੀ, ਆਹ ਦੁਪੱਟਾ ਚੈੱਕ ਕਰੋ ਪਹਿਲਾਂ, ਕਿੰਨਾ ਪਿਆਰਾ ਦੁਪੱਟਾ ਦੇਖੋ। ਇਹ ਕਿਹੜਾ ਸਟਾਫ ਆਪਣੇ?
ਹਾਂਜੀ, ਇਹ ਵੀਰੇ ਆਪਣੇ ਕੋਲ ਸਿਲਕ ਦਾ ਸਟੱਫ ਹੈ।
ਜੀ ਭੈਣੇ।
ਹਾਂਜੀ,
ਠੀਕ ਹੈ ਭੈਣੇ,
ਪਿਓਰ ਦਾ ਦੁਪੱਟਾ ਲੱਗਿਆ ਹੋਇਆ ਜੀ ਨਾਲ, ਮਿਰਰ ਵਰਕ ਇਸ ਦੇ ਉੱਪਰ ਵੀ ਕੀਤਾ ਹੋਇਆ, ਸਲੀਵਸ ਇਹਦੀਆਂ ਦੇਖ ਸਕਦੇ ਹੋ, ਇਹਨਾਂ ਦੇ ਉੱਪਰ ਵੀ ਡਿਜ਼ਾਈਨ ਕੀਤਾ ਹੋਇਆ।
ਓਕੇ ਓਕੇ। ਇਹਦੇ ਵਿੱਚ ਵੀ ਆਪਣੇ ਕੋਲੇ ਸਟਾਕ ਹੈਗਾ ਹੈ ਨਾ ਆਪਣੇ?
ਹਾਂਜੀ ਹਾਂਜੀ ਬਿਲਕੁਲ, ਹਰੇਕ ਸੂਟ ਦੇ ਵਿੱਚ ਆਪਾਂ ਨੂੰ 4-4 5-5 ਪੀਸ ਮਿਲ ਜਾਣਗੇ ਅਲੱਗ-ਅਲੱਗ ਕਲਰਾਂ ਦੇ ਜੀ।
ਜੀ। ਕਿਆ ਗੱਲਾਂ ਬਾਤਾਂ
ਹਾਂਜੀ, ਆਹ ਦੇਖੋ ਜੀ ਪੀਸ, ਇਹ ਕ੍ਰਸ਼ ਦੇ ਵਿੱਚ ਰਹੂਗਾ ਜੀ,
ਜੀ, ਚੈੱਕ ਕਰ ਲਓ ਤੁਸੀਂ ਵਰਕ।
ਸਿਲਕ ਕ੍ਰਸ਼ ਦੇ ਵਿੱਚ ਇਹ ਪੀਸ ਰਹਿਣ ਵਾਲਾ ਜੀ।
ਜੀ ਭੈਣੇ।
ਬਾਕੀ ਇਹ ਸੂਟ ਆਪਾਂ ਬੁਟੀਕ ਤੋਂ ਤਿਆਰ ਕਰਵਾਏ ਨੇ ਵੀਰੇ।
ਜੀ ਭੈਣੇ।
ਇਹਦੇ ਵਿੱਚ ਆਪਣੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਕਲਰ ਨੇ, ਤੁਸੀਂ ਦੇਖ ਸਕਦੇ ਹੋ।
ਓਕੇ, ਆਪਣਾ ਤਿਆਰ ਕਰਵਾਇਆ ਹੋਇਆ ਹੈ। ਠੀਕ ਹੈ ਆਪਣੇ, ਠੀਕ ਹੈ ਠੀਕ ਹੈ।
ਹਾਂਜੀ ਬਿਲਕੁਲ।
ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ,
ਇਸ ਤੋਂ ਬਾਅਦ ਆਪਣੇ ਕੋਲ ਜੀ ਜਾਰਜੱਟ ਦੇ ਪੀਸ ਆਉਂਦੇ ਨੇ।
ਜੌਰਜੱਟ ਦੇ।
ਹਾਂਜੀ, ਇਹ ਰਸ਼ੀਆ ਬ੍ਰਾਂਡ ਦੇ ਵਿੱਚ ਰਹੂਗੀ।
ਜੀ ਜੀ ਭੈਣੇ।
ਇਹਦੇ ਵਿੱਚ ਤੁਸੀਂ ਚੈੱਕ ਕਰੋ ਵੀ ਸਾਰਾ ਵਰਕ ਆਰਕੰਡੀ ਦਾ ਕੀਤਾ ਹੋਇਆ, ਜੋ ਵੀ ਇਹਦੀ ਸ਼ਰਟ ਹੈ।
ਜੀ ਭੈਣੇ।
ਪਰਪਲ ਜਿਹਾ ਕਲਰ ਆ, ਦੇਖੋ ਬਹੁਤ ਪਿਆਰਾ ਕਲਰ ਹੈ। ਰਸ਼ੀਆ ਬ੍ਰਾਂਡ ਦਾ ਖੁਸ਼ਬੂ ਵਾਲਾ ਕੱਪੜਾ ਹੈ ਜੀ ਇਹ।
ਓਕੇ ਓਕੇ ਓਕੇ। ਅੱਛਾ, ਖੁਸ਼ਬੂ ਵਾਲਾ ਕੱਪੜਾ ਇਹ।
ਹਾਂਜੀ, ਇਹਦੇ ਵਿੱਚ ਹਾਂਜੀ, ਰਸ਼ੀਆ ਬ੍ਰਾਂਡ ਦਾ ਜੋ ਸਭ ਤੋਂ ਬੈਸਟ ਬ੍ਰਾਂਡ ਮੰਨਿਆ ਜਾਂਦਾ ਜੀ।
ਠੀਕ ਆ, ਠੀਕ ਆ। ਲਓ ਜੀ, ਆਹ ਜਿਹੜਾ suit ਨੇ ਇਹਨਾਂ ਦੇ ਵਿੱਚੋਂ 12 ਮਹੀਨੇ 30 ਦਿਨ ਖੁਸ਼ਬੂ ਆਉਂਦੀ। ਇਹ ਸਿਰਫ ਤੇ ਸਿਰਫ ਤੁਹਾਨੂੰ ਮਾਨਸਾ ਸ਼ਹਿਰ ਦੇ ਵਿੱਚੋਂ ਨਿਰਵਾਨ ਕਲਾਥ ਹਾਊਸ ਤੋਂ ਹੀ ਮਿਲ ਸਕਦਾ ਹੈਗਾ।
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਆਪਣੇ ਕੋਲੇ 9-10 ਕਲਰ ਰਹਿਣਗੇ ਵੀਰੇ।
ਇਹਦੇ ਵਿੱਚ ਵੀ ਭੈਣੇ ਹੋਰ ਆਪਣੇ ਕੋਲੇ? ਜੀ ਭੈਣੇ, ਕਿੰਨੀ ਪਿਆਰੀ ਖੁਸ਼ਬੂ ਆ ਰਹੀ ਆ, ਕਿਆ ਗੱਲਾਂ ਬਾਤਾਂ।
ਹਾਂਜੀ ਹਾਂਜੀ, ਦੁਪੱਟਾ ਦੇਖੋ ਵੀਰੇ ਇਹਦਾ।
2.5 ਮੀਟਰ ਦਾ ਦੁਪੱਟਾ ਰਹਿਣ ਵਾਲਾ,
ਹਾਂਜੀ, ਦੇਖੋ ਦੁਪੱਟਾ, ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਵਧੀਆ ਤੋਂ ਵਧੀਆ ਕਲਰ ਮਿਲਣਗੇ ਜੀ।
ਖੁੱਲਾ ਚੌੜਾ ਦੁਪੱਟਾ। ਜੀ ਭੈਣੇ।
ਹਾਂਜੀ, ਇਹ ਸਾਰੀ ਵਿਆਹਾਂ ਵਾਲੀ ਵੈਰਾਈਟੀ ਹੈ ਜੀ, ਜੋ ਆਪਾਂ ਵਿਆਹਾਂ ਦੇ ਵਿੱਚ ਆਪਣੇ ਕੰਮ ਆਊਗੀ ਗਾ।
ਜੀ ਭੈਣੇ।
ਬਾਕੀ ਆਹ ਦੇਖੋ ਜੀ, ਮਸਲੀਨ ਕਾਟਨ ਦੇ ਵਿੱਚ ਇਹ ਦੁਪੱਟਾ ਰਹੂਗਾ।
ਮਸਲੀਨ ਕਾਟਨ ਦੇ ਵਿੱਚ।
ਇਹ ਦੁਪੱਟਾ ਰਹੂਗਾ ਮਸਲੀਨ ਦੇ ਵਿੱਚ, ਇਹਦਾ ਸਾਹਮਣੇ ਲੈਸਾਂ ਲਾਈਆਂ ਹੋਈਆਂ ਤੇ ਇਹਦਾ ਸ਼ਰਟ ਵੀ ਮਸਲੀਨ ਦੇ ਵਿੱਚ ਹੀ ਰਹੂਗਾ।
ਜੀ ਭੈਣੇ। ਓਕੇ,
ਇਹਦਾ ਵਰਕ ਦੇਖੋ ਵੀਰੇ,
ਆਹ ਲਓ ਜੀ, ਕਰੋ ਵਰਕ ਚੈੱਕ ਇਹਦਾ।
ਸਾਰੀ ਸ਼ਰਟ ਦੇ ਉੱਪਰ ਲੈਸਾਂ ਦਾ ਕੰਮ ਕੀਤਾ ਹੋਇਆ ਜੀ। ਘੇਰੇ ਤੇ ਦੇਖੋ ਲੈਸਾਂ ਲੱਗੀਆਂ ਹੋਈਆਂ ਨੇ।
ਜੀ ਭੈਣੇ।
ਮਸਲੀਨ ਕਾਟਨ ਦਾ suit ਰਹੂਗਾ ਜੀ। ਇਹਦੇ ਵਿੱਚ ਆਹ ਵਾਲੇ ਕਲਰ ਨੇ।
ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਹੋਰ ਮਿਲ ਜਾਣਗੇ, ਕਲਰ ਮਿਲ ਜਾਣਗੇ, ਕਿਆ ਗੱਲਾਂ ਬਾਤਾਂ।
ਹਾਂਜੀ, ਜਿਵੇਂ ਇਸ ਤਰ੍ਹਾਂ ਦੇ ਨੇ।
ਇਸ ਤੋਂ ਬਾਅਦ ਭੈਣੇ?
ਬਾਕੀ ਆਹ ਦੇਖੋ ਜੀ, ਬਹੁਤ ਹੀ ਸਪੈਸ਼ਲ ਜਿਹਾ ਪੀਸ ਅਸੀਂ ਤੁਹਾਡੇ ਲਈ ਲੈ ਕੇ ਆਏ। ਦੇਖੋ, ਇਹ ਬਰਬਰੀ ਦਾ ਜੀ, ਇਹ ਵੀ ਰਸ਼ੀਆ ਬ੍ਰਾਂਡ ਹੀ ਰਹੂਗਾ ਵੀਰੇ।
ਜੀ
ਇਹਦੀ ਬਾਟਮ ਵੀ ਚੈੱਕ ਕਰਾਓ, ਬਾਟਮ ਤੇ ਵਰਕ ਦੇਖੋ,
ਜੀ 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 ਜੀ।
ਮੋਤੀਆਂ ਦਾ ਕੰਮ ਕੀਤਾ ਹੋਇਆ। ਦੇਖੋ ਵੀਰੇ, ਵਰਕ ਦੇਖੋ, ਬਹੁਤ ਹੀ ਬਰੀਕੀ ਦੇ ਨਾਲ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ ਇਹਦਾ।
ਲਓ ਜੀ, ਚੈੱਕ ਕਰੋ suit ਦੀ ਫਿਨਿਸ਼ਿੰਗ ਕਿੰਨੀ ਆ ਗਈ। ਇਹਦੀ ਬਾਜ਼ਾਰਾਂ ਦੀ ਜੇ ਆਪਾਂ ਆਪਣੇ ਗੱਲ ਕਰੀਏ, ਕਿੰਨੇ ਕੁ ਦਾ ਵਿਕਦਾ ਹੋਊ ਬਾਜ਼ਾਰਾਂ ਦੇ ਵਿੱਚ ਇਹ?
ਬਾਜ਼ਾਰ ਦੇ ਵਿੱਚ ਵੀਰੇ ਇਹਦਾ ਰੇਟ 4-5 ਹਜ਼ਾਰ ਦਾ ਹੈ।
4-5 ਹਜ਼ਾਰ ਵਾਲਾ suit.
ਹਾਂਜੀ
ਠੀਕ ਆ, ਠੀਕ ਹੈ। ਤੇ ਆਪਣੇ ਕੋਲ ਤਾਂ ਬਹੁਤ ਸਸਤੇ ਰੇਟਾਂ ਤੇ ਮਿਲ ਜਾਣਾ, ਤੁਸੀਂ ਬਾਏ ਕਰ ਸਕਦੇ ਹੋ।
ਹਾਂਜੀ ਹਾਂਜੀ, ਬਹੁਤ ਸਸਤੇ ਤੇ ਜੈਨੂਅਨ ਜੇ ਪ੍ਰਾਈਸ ਦੇ ਵਿੱਚ ਮਿਲੂਗਾ। ਬਾਕੀ ਇਹ ਕੁਆਲਿਟੀ ਬਹੁਤ ਪ੍ਰੀਮੀਅਮ ਜੀ ਕੁਆਲਿਟੀ ਹੈ ਵੀਰੇ।
ਜੀ ਭੈਣੇ।
ਬਾਕੀ ਆ ਜਾਰਜੱਟ ਦੇ ਵਿੱਚ ਰਹੂਗਾ ਸਟੱਫ, ਇਹ ਤੁਸੀਂ ਦੇਖ ਸਕਦੇ ਹੋ।
ਜੀ ਭੈਣੇ।
ਇਹਨਾਂ ਦੇ ਕਲਰ ਦੇਖੋ, ਬਹੁਤ ਪਿਆਰੇ ਕਲਰ ਨੇ। ਦੁਪੱਟੇ ਦੇਖੋ ਜੀ, ਬਹੁਤ ਵਧੀਆ ਦੁਪੱਟੇ ਨੇ। ਸਾਰੀ ਸ਼ਰਟ ਦੇ ਉੱਪਰ ਜਾਲ ਦਾ ਕੰਮ ਕੀਤਾ ਹੋਇਆ ਜੀ।
ਜੀ ਭੈਣੇ।
ਨੈਕ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆਹ ਵਾਲੇ ਕਲਰ ਮਿਲ ਜਾਣਗੇ।
ਕਿਆ ਗੱਲਾਂ ਬਾਤਾਂ।
ਆਹ ਵੀ ਸਿਲਕ ਦੇ ਵਿੱਚ ਰਹੂਗਾ ਜੀ ਕੱਪੜਾ।
ਜੀ ਭੈਣੇ।
ਹਾਂਜੀ, ਬਹੁਤ ਹੀ ਪਿਆਰਾ ਜਿਹਾ ਕਲਰ ਆ, ਦੇਖੋ ਵੀਰੇ, ਫਰੋਜੀ ਕਲਰ, ਬਹੁਤ ਹੀ ਪਿਆਰਾ ਕਲਰ ਹੈ।
ਇਹਦਾ ਵੀ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਭੈਣ ਮੇਰੀਓ।
ਹਾਂਜੀ, ਆਹ ਵਾਲੀ ਇਹਦੀ ਬਾਟਮ ਹੈ ਜੀ।
ਕੀ ਗਾ ਆਹ ਬਾਟਮ ਚੈੱਕ ਕਰਵਾਉਂਦੇ ਆ ਤੁਹਾਨੂੰ, ਬਾਟਮ ਚੈੱਕ ਕਰੋ। ਲਓ ਜੀ,
ਪਿਓਰ ਸਿਲਕ ਦੇ ਵਿੱਚ ਰਹੂਗਾ ਜੀ ਇਹ।
ਪਿਓਰ ਸਿਲਕ ਦੇ ਵਿੱਚ।
ਹਾਂਜੀ, ਦੁਪੱਟਾ ਦੇਖੋ, ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਤਿਆਰ ਕੀਤਾ ਹੋਇਆ ਮੇਰੀ ਭੈਣ, ਦੇਖੋ ਚੰਗੀ ਤਰ੍ਹਾਂ।
ਜੀ ਜੀ,
ਆਹ ਵਾਲਾ ਇਹਦਾ ਕਲਰ ਹੈ ਜੀ।
ਓਕੇ ਭੈਣੇ। ਇਸ ਤੋਂ ਬਾਅਦ ਆ ਭੈਣੇ।
ਆਹ ਵਾਲਾ suit ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ ਜੀ ਹੁਣ ਤੱਕ।
ਜੀ
ਹਾਂਜੀ, ਗਲਾਸ ਸਿਲਕ ਦੇ ਉੱਪਰ ਇਹ suit ਬਣਿਆ ਹੋਇਆ ਜੀ।
ਜੀ,
ਆਹ ਵਾਲੀ ਇਹਦੀ ਬਾਟਮ ਹੈ ਜੀ। ਇਹਦਾ ਦੁਪੱਟਾ ਬਹੁਤ ਵਧੀਆ ਬਣਿਆ ਹੋਇਆ ਵੀਰੇ।
ਇਹਦਾ ਵੀ ਤੁਸੀਂ ਵਰਕ ਚੈੱਕ ਕਰ ਸਕਦੇ ਹੋ ਭੈਣ ਮੇਰੀਓ, ਕਿੰਨਾ ਪਿਆਰਾ ਵਰਕ ਹੈ, ਗਲਾਸ ਕੱਟ ਦੇ ਵਿੱਚ ਰਹਿਣ ਵਾਲਾ ਇਹ।
ਹਾਂਜੀ, ਬਾਕੀ ਇਹਦਾ ਦੁਪੱਟਾ ਦੇਖੋ, ਬਹੁਤ ਸਪੈਸ਼ਲ ਹੈ ਦੁਪੱਟਾ ਇਹਦਾ।
ਲਓ ਜੀ, ਕਿਆ ਗੱਲਾਂ ਬਾਤਾਂ
ਦੇਖੋ, ਬਾਜ਼ਾਰ ਨਾਲੋਂ ਘੱਟ ਰੇਟਾਂ ਦੇ ਵਿੱਚ ਤੁਹਾਨੂੰ suit ਮਿਲਣਗੇ ਜੀ ਆਪਣੀ ਸ਼ਾਪ ਤੋਂ ਤੇ ਬਹੁਤ ਹੀ ਵਧੀਆ।
ਜੀ।